ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਲਾਕ ਰਾਮਪੁਰਾ ਪਿੰਡ ਉਹ ਹੈ ਜਿਹਦਾ ਮੈਨੂੰ ਲੱਗਦਾ ਵੀ ਮੈਨੂੰ ਨਾਂ ਲੈਣ ਦੀ ਲੋੜ ਨਹੀਂ, ਜਿਹੜੇ ਪਿੰਡ ਦੇ ਵਿੱਚ, ਰਾਮਪੁਰਾ ਬਲਾਕ ਦੇ ਵਿੱਚ ਅੱਜ ਅਸੀਂ ਜਿਹੜੀ ਮੀਟਿੰਗ ਕੀਤੀ ਆ, ਪਿੰਡ ਦਾ ਨਾਂ ਹੈ, ਪੂਰੀ ਦੁਨੀਆ ਦੇ ਵਿੱਚ ਪਤਾ ਹੈ ਕਿ ਪਿੰਡ ਬੱਲ੍ਹੋ। ਤੇ ਪਿੰਡ ਬੱਲ੍ਹੋ ਕਿਹਦੇ ਨਾਂ ਤੇ ਜਾਣਿਆ ਜਾਂਦਾ ਹੈ ਕਿ 21 ਫਰਵਰੀ 2024, ਸਾਰਿਆਂ ਨੂੰ ਪਤਾ ਹੋਣਾ ਕਿ ਜਦੋਂ 13 ਫਰਵਰੀ ਨੂੰ ਅਸੀਂ ਘਰਾਂ ਤੋਂ ਤੁਰੇ ਸੀ ਦਿੱਲੀ ਨੂੰ ਤੇ ਸਾਨੂੰ ਬਾਰਡਰਾਂ ਤੇ ਰੋਕ ਲਿਆ, ਅੱਥਰੂ ਗੈਸ ਦੇ ਗੋਲੇ, ਪਾਣੀ ਦੀਆਂ ਬੁਛਾੜਾਂ ਤੇ ਸਾਡੇ ਨੌਜਵਾਨਾਂ ਦੀਆਂ ਲੱਤਾਂ ਤੋੜੀਆਂ ਗਈਆਂ, ਨਿਗਾਹ ਚਲੀ ਗਈ। ਉਹਦੇ ਵਿੱਚੋਂ ਸ਼ੁਭਕਰਨ ਜਿਹੜਾ ਸਾਡਾ ਸ਼ਹੀਦ ਹੋਇਆ ਹਰਿਆਣੇ ਦੀ ਪੁਲਿਸ ਦੀ ਗੋਲੀ ਦੇ ਨਾਲ। ਅਸੀਂ ਉਹਦੇ ਨਗਰ ਦੇ ਵਿੱਚ, ਬਲਾਕ ਰਾਮਪੁਰਾ, ਜ਼ਿਲ੍ਹਾ ਬਠਿੰਡਾ, ਪਿੰਡ ਬੱਲ੍ਹੋ, ਜਿਹੜੇ ਸ਼ੁਭਕਰਨ ਦੀ ਬਰਸੀ ਆ ਰਹੀ ਹੈ, ਉਹ ਬਰਸੀ ਸੰਬੰਧੀ ਸਾਰੀ ਜਿਹੜੀ ਸਾਡੀ ਅੱਜ ਤਿੰਨ ਬਲਾਕਾਂ ਦੀ ਮੀਟਿੰਗ ਕਰਵਾਈ ਹੈ। ਹੁਣ ਇੱਥੋਂ ਬਲਾਕ ਬਰਨਾਲਾ, ਜਿਹੜਾ ਬਰਨਾਲੇ ਜ਼ਿਲ੍ਹੇ ਨਾਲ ਸੰਬੰਧਿਤ ਹੈ, ਬਲਾਕ ਭਿੱਖੀ, ਜਿਹੜਾ ਮਾਨਸਾ ਜ਼ਿਲ੍ਹੇ ਨਾਲ ਸੰਬੰਧਿਤ ਹੈ, ਬਲਾਕ ਰਾਮਪੁਰਾ, ਜਿਹੜਾ ਜ਼ਿਲ੍ਹਾ ਬਠਿੰਡੇ ਨਾਲ ਸੰਬੰਧਿਤ ਹੈ। ਤਿੰਨ ਬਲਾਕਾਂ ਦੀ ਜਿਹੜੀ ਅਸੀਂ ਅੱਜ ਪ੍ਰਬੰਧਕ ਕਮੇਟੀ ਬਣਾਈ ਹੈ ਕਿ ਲੰਗਰ ਦਾ ਪ੍ਰਬੰਧ ਕਿਵੇਂ ਕਰਨਾ ਹੈ, ਚਾਹ ਦਾ ਪ੍ਰਬੰਧ ਕਿਵੇਂ ਕਰਨਾ ਹੈ, ਵਹੀਕਲ ਕਿੱਥੇ ਖੜਾਉਣੇ ਆ, ਸਟੇਜ ਕਿੱਥੇ ਲਾਉਣੀ ਹੈ, ਉਹਦਾ ਪ੍ਰਬੰਧ ਕਿਵੇਂ ਕਰਨਾ ਹੈ। ਇਹ ਸਾਰੀਆਂ ਜਿਹੜੀਆਂ ਡਿਊਟੀਆਂ ਅੱਜ ਤਿੰਨੇ ਬਲਾਕਾਂ ਦੀਆਂ ਲਾਈਆਂ ਗਈਆਂ ਤੇ ਜਿਹਦੇ ਵਿੱਚੋਂ ਸਾਰੇ ਬਲਾਕਾਂ ਪ੍ਰਧਾਨਾਂ ਨੇ, ਬਲਾਕ ਕਮੇਟੀਆਂ ਨੇ ਇਹ ਡਿਊਟੀਆਂ ਆਪਦੀਆਂ ਨੋਟ ਕਰਕੇ ਆਪਦੇ ਆਪਦੇ ਜ਼ਿਲ੍ਹੇ ਦੇ ਵਿੱਚ ਜਾ ਕੇ, ਪਿੰਡਾਂ ਦੇ ਵਿੱਚ ਜਾ ਕੇ ਲਾਗੂ ਕਰਵਾਉਣਗੇ, ਜਿਹਦੇ ਵਿੱਚੋਂ ਕਿ 21 ਫਰਵਰੀ ਨੂੰ ਸਾਡੇ ਉਹ ਨੌਜਵਾਨ ਦੀ ਬਰਸੀ ਆ ਰਹੀ ਹੈ, ਜਿਹਦੇ ਨਾਲ ਸੰਬੰਧਿਤ ਸਾਡਾ ਮੋਰਚਾ ਸ਼ੰਭੂ, ਖਨੌਰੀ, ਰਤਨਪੁਰਾ ਤੇ ਜਾਂ ਸਾਡੇ ਪਹਿਲਾਂ ਵਾਲੇ ਮੋਰਚੇ ਦਾ ਦਿੱਲੀ ਦੇ ਬਾਰਡਰਾਂ ਤੇ ਉਹ ਜਿਹੜੀਆਂ ਮੰਗਾਂ ਅਧੂਰੀਆਂ ਸੀ, ਉਹਨੂੰ ਮਨਾਉਣ ਦੀ ਖਾਤਰ ਤੇ ਉਹ ਮੋਰਚਾ ਅੱਜ ਵੀ ਜਾਰੀ ਹੈ, ਜਿਹਦੇ ਵਿੱਚੋਂ ਸਾਡੀ 7 ਫਰਵਰੀ ਨੂੰ ਤਾਮਿਲਨਾਡੂ ਦੇ ਵਿੱਚੋਂ ਕੰਨਿਆ ਕੁਮਾਰੀ ਤੋਂ ਜਿਹੜੀ ਯਾਤਰਾ ਤੁਰੀ ਹੋਈ ਹੈ, ਉਹ ਵੀ ਆਪਣੇ ਪੰਜਾਬ ਚ ਆਉਣੀ ਹੈ। ਆਪਣੇ ਪੰਜਾਬ ਚ ਹੁੰਦਿਆਂ ਹੋਇਆਂ ਜੰਮੂ ਕਸ਼ਮੀਰ ਜਾਣੀ ਹੈ ਤੇ 19 ਮਾਰਚ ਨੂੰ ਰਾਮਲੀਲਾ ਗਰਾਊਂਡ ਦੇ ਵਿੱਚ ਬਹੁਤ ਵੱਡਾ ਇਕੱਠ ਹੋਣਾ ਹੈ, ਜਿਹਦੀ ਖਾਤਰ ਸ਼ੁਭਕਰਨ ਨੇ ਸ਼ਹੀਦੀ ਦਿੱਤੀ ਹੈ, ਉਹ ਮੰਗਾਂ ਮਨਾਉਣ ਦੀ ਖਾਤਰ। ਤਾਂ ਇਸ ਲਈ ਅੱਜ ਮੀਟਿੰਗ ਦੇ ਵਿੱਚ ਫੈਸਲਾ ਕੀਤਾ ਕਿ 19 ਮਾਰਚ ਦਾ ਜਿਹੜਾ ਪ੍ਰੋਗਰਾਮ ਹੈ, ਲੱਖਾਂ ਦੀ ਗਿਣਤੀ 'ਚ ਦਿੱਲੀ ਜਾਵਾਂਗੇ। ਨਾਲ ਜਿਹੜਾ ਸਾਡਾ ਪ੍ਰੋਗਰਾਮ 24 ਤਰੀਕ ਦਾ ਸਮਾਣਾ ਟਾਵਰ ਮੋਰਚੇ ਵੱਲੋਂ ਪ੍ਰੋਗਰਾਮ ਦਿੱਤਾ ਗਿਆ, ਜਿਹੜੀ ਕਮੇਟੀ ਬਣੀ ਹੈ, ਉਹਦੇ ਵਿੱਚ ਟਰੈਕ ਟਰਾਲੀਆਂ ਲੈ ਕੇ 23 ਤਰੀਕ ਨੂੰ ਰਵਾਨਾ ਹੋਵਾਂਗੇ। ਉਹ ਮੋਰਚਾ ਵੀ ਹਰ ਹਾਲਤ ਜਿਹੜਾ ਸਾਡੀ ਬੇਅਦਬੀਆਂ ਹੁੰਦੀਆਂ ਨੇ, ਸਰਕਾਰਾਂ ਤੋਂ ਮੰਗ ਹੈ, ਕੇਂਦਰ ਤੇ ਪੰਜਾਬ ਸਰਕਾਰ ਕਾਨੂੰਨ ਬਣਾਵੇ ਕਿ ਕੋਈ ਕਿਸੇ ਧਰਮ ਸਥਾਨ ਦੀ, ਕਿਸੇ ਗੁਰੂ ਗ੍ਰੰਥ ਦੀ ਬੇਅਦਬੀ ਨਾ ਹੋਵੇ ਤੇ ਬੇਅਦਬੀ ਨੂੰ ਘੱਟੋ ਘੱਟ ਮੌਤ ਦੀ ਸਜ਼ਾ ਹੋਵੇ। ਤਾਂ ਉਹ ਸਾਰੀਆਂ ਗੱਲਾਂ ਦੇ ਵਿੱਚੋਂ ਹਾਮੀ ਭਰੀ ਹੈ ਕਿ 24 ਤਰੀਕ ਦਾ ਜਿਹੜਾ ਦਿੱਤਾ ਹੋਇਆ ਪ੍ਰੋਗਰਾਮ, ਉਹ 'ਚ ਵੀ ਹਜ਼ਾਰਾਂ ਦੀ ਗਿਣਤੀ ਜਾਵਾਂਗੇ ਤੇ ਨਾਲ ਜਿਹੜੀ ਸਾਡੀ ਯਾਤਰਾ ਪੰਜਾਬ ਦੇ ਵਿੱਚ ਆਉਣੀ ਹੈ, ਉਹ ਵੱਡੇ ਪੱਧਰ ਤੇ ਜਿਹੜੇ ਪਿੰਡਾਂ ਦੇ ਵਿੱਚੋਂ ਸਾਡੇ ਨੌਜਵਾਨ, ਸਾਡੀਆਂ ਭੈਣਾਂ, ਸਾਡੀਆਂ ਮਾਵਾਂ, ਸਾਡੇ ਜਿਹੜੇ ਸਕੂਲ ਕਾਲਜ ਜਿੱਥੋਂ ਦੀ ਆਉਣਗੇ ਵਿਦਿਆਰਥੀ, ਉਹਦਾ ਸਵਾਗਤ ਕਰਨ ਲਈ ਕਿਉਂ ਯਾਤਰਾ ਕੱਢਣੀ ਪੈ ਰਹੀ ਹੈ, ਕਿਉਂ ਅਸੀਂ ਆ ਬਰਸੀ ਮਨਾ ਰਹੇ ਹਾਂ, ਕਿਉਂ ਦਿੱਲੀ ਪ੍ਰੋਗਰਾਮ ਦਿੱਤਾ ਹੈ, ਇਹ ਸਾਰਾ ਕੁਝ 21 ਫਰਵਰੀ ਨੂੰ ਇੱਥੇ ਸਟੇਜ ਲੱਗੂਗੀ, ਸਾਡੇ ਆਗੂ ਸਾਰੇ ਪ੍ਰੋਗਰਾਮ ਦੱਸਣਗੇ। ਤਾਂ ਬੇਨਤੀ ਹੈ ਇਲਾਕੇ ਦੇ ਲੋਕਾਂ ਨੂੰ ਤੇ ਸਮੁੱਚੇ ਸਾਡੇ ਕਿਸਾਨਾਂ ਲਈ ਕਿ ਅਸੀਂ ਜਦੋਂ ਆਮ ਭੋਗਾਂ ਤੇ ਜਾਂਦੇ ਆ, ਕੋਈ ਰਿਸ਼ਤੇਦਾਰੀ ਚੋਂ ਮੌਤ ਹੋਈ ਹੁੰਦੀ ਹੈ, ਤਾਂ ਉਹਦੇ ਨਾਲ 30% ਲੋਕ ਉਹ ਹੁੰਦੇ ਨੇ ਜਿਹੜੇ ਉਸ ਮਾਤਾ ਨੂੰ ਜਾਂ ਸਾਡੇ ਬਜ਼ੁਰਗ ਨੂੰ ਜਾਣਦੇ ਵੀ ਨਹੀਂ ਹੁੰਦੇ। ਤਾਂ ਸਾਡੇ ਸ਼ੁਭਕਰਨ ਦੀ ਬਰਸੀ ਆ ਰਹੀ ਆ, ਤਾਂ ਅਸੀਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪਿੰਡਾਂ ਦੇ ਵਿੱਚੋਂ, ਘਰ ਘਰ ਦੇ ਵਿੱਚੋਂ ਸਾਡੀਆਂ ਮਾਵਾਂ, ਸਾਡੇ ਨੌਜਵਾਨ, ਸਾਡੇ ਵਿਦਿਆਰਥੀ ਬੱਚੇ ਪਰਿਵਾਰਾਂ ਸਮੇਤ 21 ਫਰਵਰੀ ਨੂੰ ਬੱਲ੍ਹੋ ਦੇ ਵਿੱਚ ਆਈਏ, ਤਾਂ ਇਸ ਪਰਿਵਾਰ ਨੂੰ ਅਹਿਸਾਸ ਹੋਵੇ ਕਿ ਜਿਹੜਾ ਸਾਡਾ ਨੌਜਵਾਨ ਸ਼ਹੀਦ ਹੋਇਆ, ਭਾਵੇਂ ਸਾਡੇ ਵਿੱਚ ਨਹੀਂ, ਪਰ ਜਿਹੜੀ ਉਹਦੀ ਸੋਚ ਹੈ ਉਹ ਘਰ ਘਰ ਦੇ ਵਿੱਚ ਆਈ ਹੈ। ਸਰਕਾਰ ਨੂੰ ਮਜਬੂਰ ਕਰਾਂਗੇ ਮੰਗਾਂ ਮੰਨਣ ਲਈ। ਫੇਰ ਮੇਰੀ ਬੇਨਤੀ ਹੈ ਕਿ 21 ਫਰਵਰੀ ਨੂੰ ਪਿੰਡ ਬੱਲ੍ਹੋ, ਜ਼ਿਲ੍ਹਾ ਬਠਿੰਡਾ, ਬਲਾਕ ਰਾਮਪੁਰਾ ਦੇ ਵਿੱਚ ਹਜ਼ਾਰਾਂ ਦੀ ਗਿਣਤੀ 'ਚ ਪਰਿਵਾਰਾਂ ਦੇ ਆਪਾਂ ਇੱਥੇ ਆ ਕੇ ਹਾਜ਼ਰੀ ਲਵਾਈਏ, ਤਾਂ ਸਾਡੇ ਉਸ ਨੌਜਵਾਨ ਨੂੰ ਸੱਚੀ ਸ਼ਰਧਾਂਜਲੀ ਇਹੀ ਹੋਣੀ ਹੈ ਕਿ ਅਸੀਂ ਜਿਹੜੀਆਂ ਮੰਗਾਂ ਦੀ ਖਾਤਰ ਮੋਰਚਾ ਸ਼ੁਰੂ ਕੀਤਾ ਤੇ ਜਿਹੜੇ ਮੋਰਚੇ ਦੀ ਖਾਤਰ ਕੁਰਬਾਨੀ ਦਿੱਤੀ ਹੈ, ਇਹ ਹਜੇ ਅਧੂਰੀ ਹੈ। ਇਹਨੂੰ ਮੰਗਾਂ ਮਨਾਉਣ ਲਈ ਆਪਾਂ ਪ੍ਰਣ ਕਰਾਂਗੇ ਕਿ ਅੱਗੇ ਨੂੰ ਵੀ ਜਿਹੜਾ ਹੈ ਮੋਰਚਾ ਸਾਡਾ ਚੜ੍ਹਦੀ ਕਲਾ ਦੇ ਵਿੱਚ, ਸਰਕਾਰ ਨੂੰ ਹਰ ਹਾਲਤ ਜਿਹੇ ਜਿਹੇ ਹੁਣ ਕਾਨੂੰਨ ਆ ਰਹੇ ਨੇ, ਜਿਹੇ ਜਿਹੀ ਸਾਥੋਂ ਖੇਤੀ ਖੋਹ ਰਹੇ ਆ, ਭਾਰਤ ਅਮਰੀਕਾ ਜਿਹੜਾ ਗੁਪਤ ਸਮਝੌਤਾ ਹੈ, ਗੁਪਤ ਸਮਝੌਤੇ ਦੇ ਵਿੱਚ ਪਤਾ ਨਹੀਂ ਕਿੰਨੀਆਂ ਕਿੰਨੀਆਂ ਸ਼ਰਤਾਂ ਨੇ। ਕਹਿਣ ਨੂੰ ਕੁਛ ਨਹੀਂ, ਕਹਿੰਦੇ ਵੀ ਕਿਸਾਨਾਂ ਦੀ ਛੇੜਛਾੜ ਨਹੀਂ ਕੀਤੀ, ਅਸੀਂ ਡੇਅਰੀ ਧੰਦਾ ਨਹੀਂ ਛੇੜਿਆ, ਅਸੀਂ ਫਲਾਨਾ ਧੰਦਾ ਨਹੀਂ ਛੇੜਿਆ, ਅਸੀਂ ਨਹੀਂ ਕੁਛ ਕੀਤਾ। ਭਰਾਵੋ, ਗੁਪਤ ਸਮਝੌਤਾ ਹੈ ਤੇ ਜਿਹੜਾ ਗੁਪਤ ਹੁੰਦਾ ਹੈ, ਉਹ ਬਹੁਤ ਮਾੜਾ ਹੁੰਦਾ ਹੈ। ਜੇ ਜ਼ਮੀਨ ਬਚਾਉਣੀ ਹੈ, 21 ਫਰਵਰੀ ਨੂੰ ਪਿੰਡ ਬੱਲ੍ਹੋ ਦੇ ਵਿੱਚ ਹਾਜ਼ਰੀ ਲਵਾ ਕੇ ਅਗਲੇ ਪ੍ਰੋਗਰਾਮ ਦੀ ਤਿਆਰੀ ਕਰੀਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।